ਉਹਰਾ ਮਾਮਲਾ ਇਹ ਆ ਜੀ ਸਾਡੇ ਇਲਾਕੇ ਦੇ ਵਿੱਚ ਕਿਸਾਨੀ ਧਰਨਾ ਲੱਗਿਆ ਹੋਇਆ ਪਿਛਲੇ 11-12 ਮਹੀਨੇ ਸਾਲ ਦੇ ਲਗਭਗ ਹੀ ਹੋ ਗਿਆ ਉਹ ਬੰਦ ਹੋਣ ਕਰਕੇ ਹੌਲੀ-ਹੌਲੀ ਨਹਿਰ ਤੋਂ ਪਰਲੀਆਂ ਸੜਕਾਂ ਹਲਕੇ ਕਨੌਰ ਦੀਆਂ ਜੋ ਹਲਕੇ ਕਨੌਰ ਚ ਪੈਂਦੀਆਂ ਨੇ ਉਹ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਨੇ ਈਮਨ ਕੇ ਪੁਲ ਵੀ ਟੁੱਟ ਗਏ ਨੇ ਲੋਕਾਂ ਨੇ ਬੰਦ ਵੀ ਕੀਤੇ ਨੇ ਪੁਲ ਐਂਗਲ ਲਾ ਕੇ ਮੈਂ ਵੀ ਸਰਪੰਚਾਂ ਕੋਲ ਜਾ ਕੇ ਆਇਆ ਭਈ ਆ ਕਿਵੇਂ ਉਹ ਕਹਿੰਦੇ ਸਾਡੀਆਂ ਸੜਕਾਂ ਟੁੱਟੀਆਂ ਸੀ ਬੰਦ ਕਰਤੀਆਂ ਪੁਲ ਦੇ ਉੱਪਰ ਪਰਚੀ ਵੀ ਲੱਗੀ ਹੋਈ ਹੈ ਜਿੰਨੀ ਕਿ ਜੋ ਸ਼ਰਧਾ ਮੁਤਾਬਕ ਹੈ ਇੱਦਾਂ ਹੀ ਸਾਰੀਆਂ ਸੜਕਾਂ ਟੁੱਟਣ ਕਰਕੇ ਸਾਨੂੰ ਵੀ ਬਹੁਤ ਦਿੱਕਤ ਹੈ ਉਸ ਤੋਂ ਬਾਅਦ ਮੇਨ ਮੇਨ ਪੁਲ ਸੀ ਨਹਿਰ ਵਾਲਾ ਠਾਕੜਾ ਵਾਲਾ ਉਹ ਸਰਕਾਰ ਬਣਾ ਰਹੀ ਏ ਉਹ ਸਰਕਾਰ ਨੇ ਪਹਿਲਾਂ ਪਹਿਲਾਂ ਮੇਨ ਪੁਲ ਸੀਗਾ ਠਾਕੜਾ ਦਾ ਚੱਲਦਾ ਹੋਇਆ ਉਹ ਉਸ ਤੋਂ ਬਾਅਦ ਐਸਵਾਈਐਲ ਦਾ ਪੁਲ ਚੱਲਦਾ ਰਿਹਾ ਓਰੇ ਸਰਕਾਰ ਨੇ ਨਵਾਂ ਪੁਲ ਕੋਈ ਨਹੀਂ ਸੀ ਬਣਾਇਆ ਉਹ ਐਸਵਾਈਐਲ ਬਾਈ ਦਾ ਪੁਲ ਵੀ ਡੈਮੇਜ ਹੋ ਗਿਆ ਉੱਥੋਂ ਟ੍ਰੈਫਿਕ ਬੰਦ ਕਰਤੀ ਉਹ ਸਾਰੀ ਡਿਵਾਈਡ ਕਰਨ ਕਰਕੇ ਸਾਡੇ ਪਿੰਡ ਤੋਂ ਸਾਰੀ ਟ੍ਰੈਫਿਕ ਲੰਘਣ ਲੱਗੀ ਉਸ ਤੋਂ ਬਾਅਦ ਮੈਂ ਜਦੋਂ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਵੀ ਸਾਡਾ ਪੁਲ ਟੁੱਟ ਜੇਗਾ। ਕੁਛ ਨੇ ਕਿਹਾ ਕੁਛ ਨੇ ਨਹੀਂ ਵੀ ਕਿਹਾ। ਤਾਂ ਮੈਂ ਕਿਹਾ ਭਈ ਮੈਂ ਗੱਲ ਕਰਦਾ ਉਹਨਾਂ ਨਾਲ ਲੀਡਰਾਂ ਨਾਲ ਕਿ ਇਹ ਰਸਤਾ ਖੁੱਲਿਆ ਜਾਏ। ਇਹ ਰਸਤਾ ਖੁੱਲਿਆ ਜਾਏ। ਮੈਂ ਉਹਨਾਂ ਕੋ ਗਿਆ ਪਨੇਰ ਸਾਹਿਬ ਕੋ ਗਿਆ। ਮੈਂ ਕਿਹਾ ਜੀ ਸਾਡੇ ਬਹੁਤ ਸਾਰਾ ਨੁਕਸਾਨ ਹੋ ਰਿਹਾ। ਤਾਂ ਇਵਨ ਕੇ ਮੌਤਾਂ ਵੀ ਹੋਈਆਂ ਨੇ। ਐਕਸੀਡੈਂਟ ਵੀ ਬਹੁਤ ਜ਼ਿਆਦਾ ਹੋਏ ਨੇ। ਸਾਡੀਆਂ ਸੜਕਾਂ ਟੁੱਟ ਗਈਆਂ ਇਹਦਾ ਹੱਲ ਦੱਸੋ ਜੀ ਕੀ ਹੈ? ਅਸੀਂ ਤੁਹਾਡੇ ਨਾਲ ਅਸੀਂ ਵੈਸੇ ਤੁਹਾਡੇ ਨਾਲ ਆ ਪਰ ਇਸ ਮਾਮਲੇ 'ਚ ਨਹੀਂ ਤੁਸੀਂ ਇਹ ਰਸਤਾ ਖੋਲ ਦੋ ਪਲੀਜ਼ ਵੀ ਇਹ ਮੇਨ ਰੋਡ ਹੈ ਜਿੰਨੀਆਂ ਹੈਵੀ ਗੱਡੀਆਂ ਨੇ ਉਹ ਕਿੱਥੋਂ ਲੰਘਣਗੀਆਂ ਸਾਰੀ ਜਨਤਾ ਘੰਟਾ ਡੇਢ ਘੰਟਾ ਢੇੜਾ ਖਾ ਕੇ ਜਾਂਦੀ ਏ ਡੀਜ਼ਲ ਦਾ ਵੀ ਨੁਕਸਾਨ ਹੈ ਜਨਤਾ ਦਾ ਵੀ ਨੁਕਸਾਨ ਹੈ ਪਰਚੀ ਦਾ ਫੈਸਲਾ ਇਹ ਹੋਇਆ ਜੀ ਜਦੋਂ ਸਾਡੇ ਕੋਲ ਐਪਲੀਕੇਸ਼ਨ ਆਈ ਅਸੀਂ ਉੱਤੇ ਵਿਚਾਰ ਕੀਤਾ ਵਿਚਾਰ ਕਰਕੇ ਸੋਚਿਆ ਵੀ ਕੀ ਹੋਣਾ ਚਾਹੀਦਾ ਸੋਚ ਸਮਝ ਕੇ ਫਿਰ ਫੈਸਲਾ ਇਹ ਲੈ ਗਿਆ ਵੀ ਅਸੀਂ ਮਤਾ ਪਾ ਦਿੰਨੇ ਆ ਕਿ ਇੱਕ ਕਮੇਟੀ ਬਣਾ ਦਿੰਨੇ ਆ ਤੇ ਕਮੇਟੀ ਆਪਣੀ ਗਸੂਲੀ ਕਰੇ 50 ਲਾਲੇ 40 ਲਾਲੇ ਛੋਟੀ ਗੱਡੀ ਉਹਦੇ ਚ ਇਹ ਕਹਿ ਗਿਆ ਵੀ ਐਲਟੋ ਗੱਡੀ 4 ਵੀਲਰ ਤੇ ਮਰੂਤੀ ਕੋਲੋਂ ਕੁਝ ਵੀ ਨਹੀਂ ਲੈਣਾ ਛੋਟੀਆਂ ਗੱਡੀਆਂ ਨੇ ਜਿਹੜੀਆਂ ਫੋਰਚੂਨਰ ਲੱਗਦੀਆਂ ਜਾਂ ਵੱਡੀਆਂ ਗੱਡੀਆਂ ਨੇ ਜਿਹੜੇ ਫੋਰਚੂਨਰ 50 ਲੱਖ ਦੀ ਗੱਡੀ ਲੈ ਰੱਖੀ ਹੈ ਉਹ ਹੀ ਕਹਿੰਨ ਕਿ 50 ਰੁਪਏ 100 ਰੁਪਏ ਦੇ ਸਕਦਾ ਹੈ ਡੰਕ ਨਹੀਂ ਕਰਨਾ ਕਿਸੇ ਨੂੰ ਜੀ ਪਰ ਤੁਸੀਂ ਲੈ ਸਕਦੇ ਹੋ ਭਾਈ ਉਹਨਾਂ ਨੂੰ ਕਿਹਾ ਵੀ ਤੁਹਾਡੀ ਮਰਜ਼ੀ ਅੱਗੇ ਤੁਸੀਂ ਜੋ ਮਰਜ਼ੀ ਕਰੋ ਅਸੀਂ ਕਮੇਟੀ ਬਣਾਤੀ ਕਮੇਟੀ ਨੇ ਅੱਗੇ ਫੈਸਲਾ ਲਿਆ ਕਮੇਟੀ ਦੇ ਦਰਮਿਆਨ ਇਹ ਕੀ ਹੋਇਆ ਕਿ ਕਮੇਟੀ ਨੇ ਸੋਚਿਆ ਵੀ ਅਸੀਂ ਬੈਠਾਂਗੇ ਉੱਥੇ ਕਮੇਟੀ ਨੂੰ ਇਹਨਾਂ ਰਾਹ ਇਹਨਾਂ ਦੇ ਰਸਤਾ ਨਹੀਂ ਦਿੱਤਾ ਹੈਗਾ ਬੈਸਿਕ ਟਿਕਟ ਨਹੀਂ ਮੈਂ ਵੀ ਛੱਡ ਗਿਆ ਮੈਂ ਕਿਹਾ ਚਲੋ ਕੋਈ ਨਹੀਂ ਮੈਂ ਕਹਿੰਦਾ ਨਾ ਕਿਸੇ ਨੂੰ ਫਿਰ ਮੈਂ ਬੱਸ ਵਾਲ ਨੂੰ ਇਹ ਗੱਲ ਕੀਤੀ ਜਿਹੜੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਇਹ ਹੀ ਗੱਲ ਹੋਈ ਐ ਤੋਂ ਬਾਅਦ ਕੋਈ ਨਹੀਂ ਪਰਚੀ ਚੱਲ ਰਹੀ ਹੈ ਜ਼ਬਰਦਸਤੀ ਇਹ ਵੀ ਹੋਇਆ ਗਿਆ ਕਿ ਪੁਲਿਸ ਨੂੰ ਭੇਜ ਕੇ ਵੀ ਇੱਥੇ ਧੱਕੇ ਨਾਲ ਪਰਚੀ ਰੋਕੀ ਜਾਗੀ ਤੁਹਾਡੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣਗੇ ਤੁਹਾਡੇ ਖਿਲਾਫ ਈਵਨ ਕੇ ਐਨਟੀਪੀਐਸ ਦੇ ਪਰਚੇ ਵੀ ਦਿੱਤੇ ਜਾਣਗੇ ਕਿ ਤੁਸੀਂ ਸਰਕਾਰ ਦੇ ਖਿਲਾਫ ਚੱਲ ਰਹੇ ਹੋ ਮੈਂ ਕਿਹਾ ਸਾਨੂੰ ਕੋਈ ਨਹੀਂ ਸਾਡੇ ਜਿਹੜੇ ਪਰਚੇ ਹੁੰਦੇ ਨੇ ਤੋਂ ਤੁਹਾਡੀ ਮ ਪਹਿਲਾਂ ਵੀ ਕਰਦਿਆਂ ਹੁਣ ਵੀ ਕਰ ਲੈਣ ਕੋਈ ਇਤਰਾਜ਼ ਨਹੀਂ ਆਪਾਂ ਨੂੰ ਸਰਕਾਰ ਤੇ ਠੀਕ ਹੈ ਪੁਲਿਸ ਕਰਦੀ ਹੁੰਦੀ ਏ ਠੀਕ ਹੈ ਪੁਲਿਸ ਨੇ ਆਪਣਾ ਕੰਮ ਕਰਨਾ ਜੀ ਅਸੀਂ ਉਹ ਉਹ ਕਾਗਜ਼ੀ ਕਾਰਵਾਈ ਜੋ ਲੀਗਲ ਪ੍ਰੋਸੈਸ ਹੈ ਅਸੀਂ ਦੱਸ ਰਾਏ ਜੋ ਕੀਤਾ ਹੋਇਆ ਦਿਖਾਵਾਂਗੇ ਜੇ ਸਾਡਾ ਸਹੀ ਹੋਇਆ ਤਾਂ ਸਾਨੂੰ ਇਨਸਾਫ ਮਿਲ ਜਾਏਗਾ ਨਹੀਂ ਤਾਂ ਉਹ ਲੈ ਜਾਣਗੇ ਜੀ ਪਰ ਅਸੀਂ ਧੱਕਾ ਕਿਸੇ ਨਾਲ ਨਹੀਂ ਕੀਤਾ ਹੈਗਾ ਤੁਸੀਂ ਕਹਿ ਰਹੇ ਹੋ ਕਿ ਧੱਕਾ ਕਿਸੇ ਨਾਲ ਨਹੀਂ ਕੀਤਾ ਜਿਹੜੀ ਵੀਡੀਓ ਵਾਇਰਲ ਹੋਈ ਹੈ ਹਾਂ ਜੀ ਉਸੇ ਧੱਕਾ ਨਜ਼ਰ ਆ ਰਿਹਾ ਹੈ ਉਹ ਕਹਿੰਦੇ ਜੇ ਪੈਸੇ ਨਹੀਂ ਦੇਣ ਤਾਂ ਇੱਥੋਂ ਵਾਪਸ ਮੁੜ ਜਾਓ ਤੁਸੀਂ ਬਿਲਕੁਲ ਜੀ ਇਹ ਇਹ ਵੀ ਉੱਥੇ ਨੌਜਵਾਨ ਜਿਹੜੇ ਖੜੇ ਸੀ ਉਹਨਾਂ ਕਿਹਾ ਹੋਏਗਾ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਹਾ ਹੋਏਗਾ ਇਹ ਗੱਲ ਜਦੋਂ ਅਗਲਾ ਪਰਚੀ ਨਹੀਂ ਘਟਾਉਂਦਾ ਅਗਲਾ ਕਹਿੰਦੇ ਭਾਈ ਜੇ ਤੂੰ ਨਹੀਂ ਪਰਚੀ ਘਟਾਉਣੀ ਤੇ ਵਾਪਸ ਚੱਲ ਤਾਂ ਸਾਨੂੰ ਸਾਨੂੰ ਲੜਨ ਦੀ ਲੋੜ ਨਹੀਂ ਹੈਗੀ ਠੀਕ ਹੈ ਹੋਏਗਾ ਮੈਂ ਨਹੀਂ ਕਹਿੰਦਾ ਧੱਕੇ ਨਾਲ ਪਰਚੀ ਕੱਟਣਾ ਹੀ ਹੋਗਾ ਇੱਕ ਤਰੀਕੇ ਨਾਲ ਨਹੀਂ ਨਹੀਂ ਇਹ ਧੱਕੇ ਨਾਲ ਕਹਿ ਨਹੀਂ ਸਕਦੇ ਇਹ ਧੱਕਾ ਨਹੀਂ ਕਹਿ ਸਕਦੇ ਇਹ ਤਾਂ ਇੱਕ ਆਪਸੀ ਉਹਦੇ ਨਾਲ ਕਿਹਾ ਗਿਆ ਵੀ ਪਰਚੀ ਲੈ ਲਓ ਭਾਈ ਇਦਾਂ ਸਾਨੂੰ ਪਰੇਸ਼ਾਨ ਨਹੀਂ ਹੋ ਰਹੀਏ ਤਿੰਨ ਐਕਸੀਡੈਂਟ ਹੋਏ ਬਈ ਉਸ ਦਿਨ ਰੋਡ 'ਚ ਰੋਡ ਬਲੌਕ ਸੀਗਾ ਰੋਡ ਇਧਰ ਰਾਈਟ ਸਾਈਡ ਨੂੰ ਕਰਕੇ ਚਲਾਇਆ ਗਿਆ ਧੱਕਾ ਨਹੀਂ ਕੀਤਾ ਹੈਗਾ ਇਹ ਤਾਂ ਦੇਖੋ ਕਿਹਾ ਵੀ ਜਾਂਦਾ ਕਈ ਵਾਰੀ ਇਹ ਗੱਲ ਤਾਂ ਆਪਾਂ ਤੁਸੀਂ ਵੀ ਕਹੋਗੇ ਪ੍ਰੈਸ ਵਾਲੇ ਨਹੀਂ ਕਹਿਣਗੇ ਜਿਵੇਂ ਤੁਹਾਨੂੰ ਘੂਰਾਂਗਾ ਤੁਸੀਂ ਮੈਨੂੰ ਨਹੀਂ ਕਹੋਗੇ ਤੁਸੀਂ ਮੈਨੂੰ ਕਿਉਂ ਘੂਰ ਰਹੇ ਹੋ ਇਹ ਤਾਂ ਇਹ ਮੁੱਦਾ ਹੈਗਾ ਹਾਂ ਤਾਂ ਠੀਕ ਹੈ ਸਰਪਰ ਸਾਹਿਬ ਮਾਜੋ ਐਸਐਸਪੀ ਸਾਹਿਬ ਸਰ ਨਾਨਕ ਸਿੰਘ ਜੀ ਦੀਆਂ ਵਿਸ਼ਾ ਹਦੇ ਨਿਰਦੇਸ਼ਾ ਹੈਠ ਕੱਲ ਮਿਤੀ 16 1 2025 ਨੂੰ ਮਾੜੇ ਹੰਸਾਂ ਨੂੰ ਨੱਥ ਪਾਈ ਗਈ ਜੋ ਏਐਸਆਈ ਅਗਰੇਸਿੰਗ ਥਾਣਾ ਜੁਲਕਾ ਨੂੰ ਇਤਲਾਹ ਮਿਲੀ ਕਿ ਬਜਿੰਦਰ ਸਿੰਘ ਬਖੂ ਹਰਮਨप्रीत ਅਤੇ ਉਸ ਦੇ ਸਾਥੀ ਆਪਣੇ ਵੱਲੋਂ ਜਾਲੀ ਪਰਚੇ ਤਿਆਰ ਕਰਕੇ ਘੱਗਰਪੁਰ ਤੇ ਲੋਕਾਂ ਨੂੰ ਲੁੱਟ ਰਹੇ ਨੇ ਗੋਬਰਾ ਕਰਕੇ ਉਹਨਾਂ ਤੋਂ ਜਬਰਨ ਵਸੂਲੀ ਕਰ ਰਹੇ ਹਨ ਜਬਰਨ ਵਸੂਲੀ ਕਰ ਰਹੇ ਹਨ ਤੇ ਜਿਨ੍ਹਾਂ ਦੇ ਖਿਲਾਫ ਕਾਲੇ ਗਤਵਾਂ ਨੰਬਰ 5 ਅੰਡਰ ਸੈਕਸ਼ਨ 308 ਜੀਵਨ 2 ਬੀ ਐਨ ਐਸ थाना ਜੋਗਾ ਦਰਜ ਕੀਤਾ ਗਿਆ ਜਿਸ ਦਿਨ ਤਪੀ ਚੱਲ ਰਹੀ